ਜਿਹੜਾ ਬੰਦਾ ਪਾਰਟੀ ਨਾਲ ਗਦਾਈ ਕਰੇਗਾ ਉਹਦਾ ਇਹੋ ਹਸ਼ਰ ਹੋਏਗਾ ਜੋ ਲਗਾ ਰਿਹਾ ਹੋਇਆ ਮੇਰੇ ਖਿਲਾਫ ਕਈ ਵਾਰੀ ਉਹ ਬੋਲਿਆ ਤੇ ਮੈਂ ਕਿ ਇਸ ਕਰਕੇ ਨਹੀਂ ਸੀ ਗੱਲ ਕਰਦਾ ਕਿ ਜਿਹੜਾ ਪਾਰਟੀ ਦਾ ਬੰਦਾ ਨਹੀਂ ਜਿਹੜਾ ਲੋਕਾਂ ਤੋਂ ਸਮਾਜ ਵੱਲੋਂ ਨੈਗਲੈਕਟ ਕੀਤਾ ਗਿਆ ਉਹਦਾ ਨਾਂ ਲੈਣਾ ਕਾਫੀ ਚੰਗਾ ਨਹੀਂ ਹੁੰਦਾ ਪਰ ਉਹ ਬਾਰ-ਬਾਰੇ ਕਹਿੰਦਾ ਹੈ ਕਿ ਮੈਂ ਬੱਬੇ ਹਾਈ ਨੂੰ ਹਰਾਇਆ ਉਨੇ ਇਹ ਗੱਲ ਪੁੱਛਿਆ ਬਾਦਲ ਸਾਹਿਬ ਨੂੰ ਤੂੰ ਕਿਹੜਾ ਆਇਆ? ਆਮ ਜੀਠਿਆ ਸਾਹਿਬ ਮੰਬਸਰ ਹਰ ਗਏ ਇਹ ਹਰ ਆਇਆ। ਇੱਕ ਹਵਾ ਸੀ ਸਾਰੇ ਲੋਕ ਹੀ ਹਰ ਗਏ। ਉਹ ਘੜੀ ਮੜੀ ਕਹਿੰਦਾ ਮੇਰਾ ਅਗੂਠਾ ਵੱਟਿਆ ਅੱਗੇ ਵੱਡੀ ਉਂਗਲ ਦੀ। ਆਂਦਾ ਮੈਨੂੰ ਗੁਰਦੁਆਰੇ ਲਾਓ ਜੇ ਮੈਂ ਕਦੀ ਇਕੱਲੀ ਦਾਦੀ ਮਖਾਰਬਤ ਕੀਤੀ ਹੋਈ। ਮੈਂ ਤੁਹਾਡੀ ਪਰਜ ਖਲੋਕ ਕਹਿੰਦਾ। ਉਹਨੂੰ ਕੋ ਸਮੇਤ ਗੁਰਦੁਆਰੇ ਥੇਰੇ ਛੱਡ ਲੋ। ਪਿ ਆਪਣੀ ਕੱਲੀ ਵੋਟ ਤੋਂ ਇਲਾਵਾ ਕਦੀ ਕਿਸੇ ਵਰਕਰ ਦੀ ਉਹਨੇ ਦੂਜੇ ਹੱਦਕੇ ਵਿੱਚ ਅਕਾਲੀ ਦਲ ਦੀ ਮਤ ਦਿੱਤੀ ਹੋਈ ਇੱਕ ਹਿਊਮਨ ਗੱਲ ਆ ਵਰਕਰਾਂ ਦੀ ਇੱਕ ਸਭਾ ਆ ਕਿ ਜਦੋਂ ਬੰਦਾ ਜਿੱਤ ਜਾਂਦਾ ਤੇ ਵਰਕਰ ਭੰਗੜੇ ਪਾਉਂਦੇ ਨੇ ਕਿ ਅਸੀਂ ਜਿੱਤ ਗਿਆ ਜਿਤਾਤਾ ਬੰਦਾ ਤੇ ਜਿਹੜਾ ਮਖਾਲਫਤ ਵਾਲਾ ਉਹ ਚੁੱਪ ਰਹਿ ਹੁੰਦਾ ਨਾ ਮੈਂ ਹਰਾ ਦਿੱਤਾ ਇਹ ਕੌਣ ਹੈ ਹਰਾਉਣ ਵਾਲਾ ਇਹ ਤੇ ਗੁਦਰਤੀ ਗੱਲਾਂ ਨੇ ਤੇ ਪਾਰਟੀ ਇਹ ਇੱਕ ਵੇਬ ਹੁੰਦੀ ਆ ਕਦੀ ਹਰਨਾ ਜਿੱਤਣਾ ਵੀਰੋ ਇਹ ਦੇਖ ਕੇ ਸਿਆਸੀ ਤੌਰ ਤੇ ਰਾਜਨੀਤਿਕ ਤੌਰ ਤੇ ਇੱਕ ਹਿੱਸਾ ਆ ਤੇ ਚੌਥੇ ਜਣ ਕਹਿੰਦਾ ਬੱਬੇ ਆਈ ਨੂੰ ਹਰਾਇਆ ਇਹਨੂੰ ਪੁੱਛਿਓ ਮੈਂ ਦੋ ਵਾਰ ਹੀ ਪਹਿਲਾਂ ਐਮਐਲਏ ਬਣਿਆ ਉਦੋਂ ਮਤ ਦਿੱਤੀ ਸੀ ਹਾਇ ਸੌ ਇਹ ਹਮੇਸ਼ਾ ਗਰਦਾਸਪੁਰ ਕੀ ਤੇ ਦੂਜੇ ਹਲਕੇ ਦੇ ਵੋਟਾਂ ਕਾਂਗਰਸੀਆਂ ਨੂੰ ਵਟਾਉਂਦਾ ਰਿਹਾ ਇਹਨੇ ਭਿੰਡਰ ਵਾਲੀ ਪਹਿਲੀ ਵਾਰੀ ਉਹ ਭਿੰਡਰ ਸਾਹਿਬ ਮੇਰੇ ਕੋ ਹਰੇ ਆ ਤੁਹਾਡੇ ਲਾਗੇ ਕਰਨ ਹੋਰ ਬੜਾ ਵੱਡਾ ਕਸਬਾ ਆ। ਓਮ ਪ੍ਰਕਾਸ਼ ਹੋ ਗਿਆ ਭਿੰਡਰ ਦੇ ਬੰਦੇ ਹੀ ਵੋਟਾਂ ਲੈ ਲੀਆਂ। ਆਪਣੇ ਬੰਦੇ ਮੇਰੇ ਖਿਲਾਫ ਤੋਰ ਦਿੱਤੇ। ਆ ਸੁਆਮੀ ਹੁਣੀ ਉਧਰ ਨੇ ਉਹਦਾ ਭਲਾ ਵੀ ਸਾਰੇ بڑے ਬੰਦੇ ਉਹਨੀਆਂ ਵੋਟਾਂ ਲੈ ਲੀਆਂ ਆਪਣੇ ਬੰਦੇ ਉਧਰ ਦੇ ਦਿੱਤੇ ਤੇ ਮੈਂ ਜਿੱਤ ਗਿਆ ਫਿਰ ਵੀ। ਫੇਰ ਨਹੀਂ ਬੋਲਿਆ ਮੈਂ ਖਾਲਸਾ ਕੀਤੀ ਆ। ਦੂਜੀ ਵਾਰੀ ਫੇਰ ਬੰਦੇ ਮੇਰੇ ਖਿਲਾਫ ਤੋਰੇ ਨੇ। ਉਦੋਂ ਮੈਂ ਜਿੱਤਿਆ 4.5 ਹਜ਼ਾਰ ਦੇ। ਦੰਗਰਸੋਲੇ ਹਿੰਦੂ ਪੱਤਾ ਖੇਡਿਆ ਉਦੋਂ ਮੈਂ 23 ਹਜ਼ਾਰ ਦੇ ਜਿੱਤੇ ਆ ਉਦੋਂ ਸਾਰੇ ਬੰਦੇ ਹਰਗੇ ਸਨ ਤੇ ਮੈਂ ਕਹਿੰਦਾ ਜਿੱਤਿਆ ਸਭ ਚਰੋ ਹਲਾਤ ਬਣੇ ਜਿੱਥੇ ਪੰਜਾਬ ਰਿਆ ਹੀ ਨਹੀਂ ਹਰਗੇ ਸੋ ਇਹ ਗੱਲਾਂ ਐ ਨੇ ਕੜੀਆਂ ਮੱਬੇ ਵਾਲੀ ਰੱਤ ਸਿਰ ਆਪਣਾ ਧਵਾ ਜਨੂੰਦਾ ਤੇ ਮੈਂ ਬਣਾ ਧਾਦ ਰਿਆਂ ਜੇ ਬੜਾ ਬਾਧ ਰੇ ਤੇ ਤੂੰ ਤੇ ਹਯਾਦ ਕੋ ਹਰ ਜੰਦੇ ਦਾ ਸੁਚਾਹੀ ਥੋਡੇ ਵਰਗੋਂ ਅੰਦਰ ਸ਼ਿ ਵੀਲੇ ਮੇਰਾ ਬੜਾ ਫਸ ਗਿਆ ਉਸਨੇ ਬਸਾਤਾ ਤੇ ਧਾਰੀ ਵੜ ਕਿਨੇ ਬਸਾਤਾ ਸੀ ਇਹ ਗੱਲਾਂ ਲੋਕਾਂ ਦੇ ਸਾਹਮਣੇ ਹੀ ਤਾਂ ਨਹੀਂ ਗੱਲਾਂ ਕਰਦੇ ਜਿਹੜੀ ਬਾਕੀ ਫਿਰਮ ਦੀ ਗੱਲ ਆ ਉਹ ਵੀ ਕਈ ਜਾਲੀ ਬਣਾਉਂਦੀ ਆ ਮੈਂ ਉਹਦੇ ਖਿਲਾਫ ਨਹੀਂ ਬੋਲਿਆ ਮੈਂ ਸੁਣ ਲਿਆ ਦੋ ਤਿੰਨ ਸਾਲ ਤੋਂ ਅੱਜ ਤਾਂ ਬੋਲਿਆ ਕਿ ਲੋਕਾਂ ਨੂੰ ਖਰੇਮ ਕਰਨਾ ਆ ਜਾਜ ਹਲਕੇ 'ਚ ਪਤਾ ਕਰ ਲਓ